ਸਿਲੰਡਰ ਜਿਹੜੇ ਚੱਕੇ ਜਾ ਰਹੇ ਨੇ, ਸਿਲੰਡਰ ਚੋਰ ਜਿਹੜੇ। ਸੋ ਦੇਖ ਸਕਦੇ ਹੋ ਜੀ, ਵੱਡੀ ਗੱਲ ਹੈ, ਹੈਲਮਟ ਪਾ ਕੇ ਜਿਹੜੇ ਚੋਰ ਆਏ jalandhar ਦੇ ਵੈਸਟ ਇਲਾਕੇ ਦੇ ਵਿੱਚ ਵੜ ਆਏ ਆ, ਤਾਂ ਇੱਥੋਂ ਸਿਲੰਡਰ ਚੱਕ ਕੇ ਬੰਦੇ ਦਾ ਲੈ ਕੇ, ਗੱਡੀ ਭਰੀ ਹੋਈ ਸੀਗੀ, ਬਾਹਰੋਂ ਹੀ ਸਿਲੰਡਰ ਚੱਕ ਕੇ ਜਿਹੜਾ ਰਫੂ ਚੱਕਰ ਹੋ ਗਏ ਨੇ। ਸੋ ਗੱਲਬਾਤ ਕਰਦੇ, ਕੀ ਹੋਇਆ ਕੀ ਸੀ ਬਾਈ ਜੀ?
ਹੋਇਆ ਕੀ ਸੀ ਕਿ ਆਪਾਂ ਗੱਡੀ ਲੈ ਕੇ ਆਏ ਗਾਹਕ ਦੇ ਘਰ ਸਿਲੰਡਰ ਲਾਣ।
ਮਿਹਨਤ ਕਰਨ ਵਾਲਾ ਬੰਦਾ ਇੱਥੇ ਕਲਪ ਰਿਹਾ।
ਆਪਾਂ ਸਿਲੰਡਰ ਲੈ ਕੇ ਅੰਦਰ ਲਾਣ ਗਏ, ਮਗਰੋਂ ਐਕਟਿਵਾ ਐਕਟਿਵਾ ਤੇ ਆਏ, ਬੜੇ ਹੀ ਪਿਆਰ ਨਾਲ ਸਿਲੰਡਰ ਚੱਕ ਕੇ ਲੈ ਕੇ ਚਲ ਗਏ ਆ। ਹੈਲਮਟ ਪਾਇਆ ਹੋਇਆ ਸੀ, ਹੈਲਮਟ ਪਾਇਆ ਹੋਇਆ ਸੀ ਉਹਨੇ।
ਇੱਕੋ ਬੰਦਾ ਅੱਗੇ ਰੱਖ ਕੇ ਲੈ ਗਿਆ ਸਿਲੰਡਰ। ਪਰ ਦੇਖੋ ਭਾਈ, ਹੁਣ ਤੁਹਾਡਾ ਇਹ ਨੁਕਸਾਨ ਹੋ ਗਿਆ।
ਜਿਹੜੇ ਤੁਸੀਂ ਸੀਸੀਟੀਵੀ ਦੇਖੀ, ਉਹ ਚ ਪਹਿਚਾਨ ਕਰ ਰਹੇ ਹੋ ਬੰਦਿਆਂ ਦੀ? ਦੇਖੀ ਕਦੀ ਅੱਗੇ ਤੁਸੀਂ?
ਨਹੀਂ, ਹੈਲਮਟ ਪਾਇਆ ਹੋਇਆ ਕਿੱਦਾਂ ਪਛਾਣ?
ਹੈਲਮਟ ਪਾਏ ਹੋਏ, ਦੋਨਾਂ ਨੇ ਹੈਲਮਟ ਪਾਏ, ਇੱਕੋ
ਇਹ ਇੱਕ ਜਣੇ ਸੀ ਜਿਹੜੇ ਇੱਕ।
ਸੋ ਦੇਖ ਸਕਦੇ ਹੋ ਜੀ, ਵੱਡੀ ਗੱਲ ਹੈ, ਹੈਲਮਟ ਪਾ ਕੇ ਜਿਹੜੇ ਚੋਰ ਆਏ ਆ।
ਸੀਗਾ।
ਤਸਵੀਰਾਂ ਦੇਖ ਸਕਦੇ ਹੋ ਇਸ ਵੇਲੇ ਤੁਹਾਨੂੰ ਜਿਹੜੀਆਂ ਸਾਂਝੀਆਂ ਕਰ ਰਹੇ ਆ। Hp GAS ਜਿਹੜੀ ਸਰਗੋਧਾ ਗੈਸ ਏਜੰਸੀ, ਇਹਨਾਂ ਦੀ ਗੱਡੀ ਜਿਹੜੀ ਇੱਥੇ ਸਿਲੰਡਰ ਦੇਣ ਆਈ ਸੀ, ਜਿਹੜੀ ਹੈ ਲੱਕੀ ਪੈਲਸ ਦੇ ਕੋਲ ਇੱਕ ਸੌ ਵੀਹ ਫੁੱਟੀ ਰੋਡ ਤੇ, ਉੱਥੇ ਜਿਹੜਾ ਦੱਸਿਆ ਜਾ ਰਿਹਾ ਕਿ ਇਹਨਾਂ ਦਾ ਜਿਹੜਾ ਸਿਲੰਡਰ ਹੈ ਚੱਕ ਕੇ ਲੈ ਗਏ ਨੇ ਬਾਹਰੋਂ ਹੀ, ਰਫੂ ਚੱਕਰ ਹੋ ਗਏ ਨੇ ਬੰਦੇ ਸਿਲੰਡਰ ਚੱਕ ਕੇ। ਸੋ ਇਹ ਸੀਸੀਟੀਵੀ ਵੀਡੀਓ ਜਿਹੜੀ ਦੇਖ ਸਕਦੇ ਹੋ, ਜਿਹੜੀ ਅਹ, ਕੈਦ ਹੋ ਚੁੱਕੇ ਨੇ ਉਹ ਵਿਅਕਤੀ ਜਿਨ੍ਹਾਂ ਨੇ ਸਿਲੰਡਰ ਬਾਹਰੋਂ ਜਿਹੜਾ ਚੱਕਿਆ ਸੀਗਾ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਬਾਹਰ ਅ, ਜਿਹੜਾ ਸਿਲੰਡਰ ਦੇਣ ਆਉਂਦੇ ਤਾਂ ਉਸ ਤੋਂ ਬਾਅਦ ਵਿਅਕਤੀ ਜਿਹੜੇ ਆ ਫਾਇਦਾ ਚੱਕਦੇ ਨੇ ਕਿ ਖਾਲੀ ਗੱਡੀ ਖੜੀ ਹੈ।
ਵਾਪਸੀ ਜਾਂਦਾ ਜਾਂ ਸਿੱਧੇ ਚੱਲ ਜਾਂਦਾ? ਹੋ ਗਿਆ। ਦੁਬਾਰਾ ਕਰਿਓ ਜੀ, ਕਰਿਓ ਜੀ। ਆਂਦਾ ਵੀ ਉਧਰੋਂ ਆ। ਚੋਰਾਂ ਦੇ ਹੌਸਲੇ ਕਿੱਦਾਂ ਬੁਲੰਦ ਹੋ ਚੁੱਕੇ ਨੇ। jalandhar west ਦੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, ਜਿੱਥੇ ਕੱਲ ਹੀ ਪਰੌਂਠੇ ਵਾਲੇ ਦੇ ਨਾਲ ਵੀ ਪੈਂਤੀ ਸੌ ਰੁਪਏ ਦੀ ਲੁੱਟ ਖੋਹ ਕਰਕੇ ਨਸ਼ੇੜੀ ਚਲੇ ਗਏ ਸੀਗੇ ਤੇ ਅੱਜ ਇੱਕ ਸਿਲੰਡਰਾਂ ਵਾਲੇ ਦਾ ਤਿੰਨ ਹਜ਼ਾਰ ਰੁਪਏ ਦਾ ਨੁਕਸਾਨ ਸਿਰ ਸਿਰ ਹੋ ਗਿਆ। ਤੁਸੀਂ ਦੇਖ ਸਕਦੇ ਹੋ, ਪੰਜ ਸੱਤ ਸੌ ਦੀ ਦਿਹਾੜੀ ਨਹੀਂ ਕਮਾਉਣ ਵਾਲਾ ਬੰਦਾ ਜੋ ਤਿੰਨ ਹਜ਼ਾਰ ਰੁਪਏ ਦਾ ਉਸਦਾ ਨੁਕਸਾਨ ਸਵੇਰੇ ਸਵੇਰੇ ਹੋ ਗਿਆ।
ਇਹ ਬੰਦਾ ਭਾਜੀ, ਸੋ ਇਹ ਬੰਦਾ ਜਿਹੜਾ ਦੇਖ ਸਕਦੇ ਹੋ ਗੱਡੀ ਦੇ ਪਹਿਲਾਂ ਕੋਲ ਗਿਆ ਜਿਹੜਾ।
ਇਹ ਦੇਖ ਸਕਦੇ ਹੋ, ਐਕਟਿਵਾ ਤੇ ਬੰਦਾ ਆਇਆ
ਕੱਲਾ ਹੀ ਸੀ ਨਾ?
ਪੈਦਲ, ਪਹਿਲੇ ਉਹ ਸਿਲੰਡਰ ਚੱਕ ਕੇ ਐਕਟਿਵਾ ਤੇ ਰੱਖ ਕੇ ਤੇ ਨਾਲ ਹੀ ਫਰਾਰ ਹੋ ਜਾਂਦਾ। ਉਹ ਦੇਖੋ ਪੈਦਲ ਵੇਖ ਕੇ ਆ ਰਿਹਾ।
ਸੋ ਦੇਖ ਸਕਦੇ ਹੋ ਕਿ ਵਿਅਕਤੀ ਜਿਹੜਾ ਇੱਥੋਂ ਦੀ ਸਿਲੰਡਰ ਚੱਕ ਕੇ ਰਫੂ ਚੱਕਰ ਹੋ ਰਿਹਾ।
ਬਿਲਕੁਲ, ਇਹ ਤਸਵੀਰਾਂ ਦਿਖਾ ਰਹੇ ਸੀ ਤੁਹਾਨੂੰ jalandhar west ਦੇ ਇੱਕ ਸੌ ਵੀਹ ਫੁੱਟ ਰੋਡ ਦੀ।
ਇਹਨੂੰ ਵੇਖਿਆ ਨਹੀਂ? ਤੁਹਾਡਾ ਪਿੱਛਾ ਤੇ ਨਹੀਂ ਕਰਦਾ ਪਿਆ ਸੀ ਜਿੱਦਾਂ ਤੁਸੀਂ ਰੇਹੜੀ ਲੈ ਕੇ ਜਾ ਰਹੇ ਸੀ?
ਹੁਣ ਭਾਈ ਪਤਾ ਨਹੀਂ ਕਿੱਦਾਂ ਕਰਦਾ ਕਿ ਨਹੀਂ, ਕੀ ਪਤਾ। ਅਸੀਂ ਤਾਂ ਇੱਥੇ ਸਿਲੰਡਰ ਲਾਣ ਆਏ ਆਪਾਂ, ਇਸ ਘਰ ਤੋਂ ਦੂਸਰੇ ਘਰ, ਦੂਸਰੇ ਘਰ ਤੋਂ ਤੀਜੇ ਘਰ, ਇੱਦਾਂ ਹੀ ਜਿੱਦਾਂ ਜਿੱਦਾਂ ਪੱਚੀ।
ਨਹੀਂ, ਜਦੋਂ ਸਿਲੰਡਰ ਲਾਹਣ ਤੁਸੀਂ ਅੰਦਰ ਗ- ਬ- ਬੰਦਾ ਜਿਹੜਾ ਦੂਜਾ ਆਇਆ ਗੱਡੀ ਵਾਲਾ, ਠੀਕ ਹੈ, ਤੇ ਉਹ ਪਿੱਛੇ ਕੋਈ ਬੰਦਾ ਵੀ ਨਹੀਂ ਗੱਡੀ ਦੇ ਵਿੱਚ?
ਹਾਂਜੀ ਹਾਂਜੀ। ਨਹੀਂ, ਇਕੱਲਾ ਹੀ ਸੀਗਾ। ਉਹ ਅੰਦਰ ਗਿਆ ਤੇ ਅੰਦਰੋਂ ਜਦੋਂ ਆਇਆ ਤਾਂ ਖਾਲੀ ਸਿਲੰਡਰ ਹੈ ਨਹੀਂ। ਉਹ ਕਹਿੰਦਾ ਸਿਲੰਡਰ, ਤੇ ਮੈਂ ਉਹ ਮੁੰਡੇ ਨੂੰ ਦੂਸਰੇ ਨੇ ਦੇਖਿਆ, ਕਹਿੰਦਾ ਇੱਧਰ ਨੂੰ ਗਿਆ ਐਕਟਿਵਾ ਤੇ ਚੱਕ ਕੇ।
ਹੂੰ।
ਫਿਰ ਉਹਦੇ ਨਾਲ ਉਹ ਦੌੜਨ ਲੱਗ ਪਿਆ, ਮੈਨੂੰ ਫੋਨ ਕੀਤਾ ਤੇ ਮੈਂ ਉਦੋਂ ਦੂਜੀ ਗੱਡੀ ਲੈ ਕੇ ਆਇਆ।
ਤੇ ਮੈਡਮ ਨੇ ਦੱਸਿਆ, ਕਹਿੰਦਾ ਐਕਟਿਵਾ ਤੇ ਆਇਆ ਸੀ ਤੇ ਇੱਧਰ ਨੂੰ ਭੱਜ ਕੇ ਗਿਆ।
ਕੰਪਲੇਂਟ ਦਿੱਤੀ ਤੁਸੀਂ ਥਾਣੇ?
ਨਹੀਂ, ਹਜੇ ਨਹੀਂ ਦਿੱਤਾ ਕੰਪਲੇਂਟ, ਪਹਿਲਾਂ ਮਾਲਕ ਨਾਲ ਗੱਲ ਕਰਾਂਗੇ ਨਾ।
ਕੀ ਕਹਿੰਦੇ ਮਾਲਕ, ਕੀ ਕਹਿ ਰਹੇ ਹੁਣ?
ਹਜੇ ਮਾਲਕ ਨਾਲ ਗੱਲ ਕਰਨੀ, ਹਜੇ ਕੀਤੀ ਨਹੀਂ।
ਅੱਗੇ ਕਿੰਨੀ ਕੁ ਵਾਰੀ ਘਟਨਾ ਹੋਈ ਹੈ?
ਇੱਕ ਵਾਰ ਹੋਈ ਸੀ ਪਹਿਲੇ, ਬਾਈਕ ਤੇ ਹੋਈ ਸੀ ਉਹ, ਕਾਫੀ ਦਿਨ ਛੇ ਸੱਤ ਮਹੀਨਾ ਪਹਿਲੇ ਦੀ ਗੱਲ, ਰਾਜਾ ਗਾਰਡਨ ਦੇ ਕੋਲ ਹੀ ਹੋਇਆ ਸੀ।
ਅੱਛਾ, ਪਹਿਲਾਂ ਨਹੀਂ, ਉਦੋਂ ਵੀ
ਉਦੋਂ ਦੋ ਜਣੇ ਸੀ ਬਾਈਕ ਤੇ।
ਨਹੀਂ, ਅੱਗੇ ਤੁਸੀਂ ਦੋ ਦੋ ਬੰਦੇ ਹੁੰਦੇ, ਦੋ ਦੋ ਤਿੰਨ ਤਿੰਨ ਜਣੇ ਆ, ਅੱਜ ਕੱਲ ਇਕੱਲੇ ਹੀ?
ਨਹੀਂ ਨਹੀਂ, ਆਪਾਂ ਇੱਕ ਇਕੱਲੇ ਇਕੱਲੇ ਜੀ।
ਕਿਹੜੀ ਕਿਹੜੀ ਕੰਪਨੀ ਦਾ ਹੈਗਾ ਇਹ ਸਿਲੰਡਰ?
ਆ Sargodha gas agency, H P gas.
ਉਹਨਾਂ ਨੂੰ ਫੋਨ ਕੀਤਾ ਹੁਣ ਇਸ ਬਾਰੇ?
ਨਹੀਂ, ਹਜੇ ਨਹੀਂ ਦੱਸਿਆ ਜੀ, ਹਾਲੇ ਤਾਂ ਆਪਾਂ ਇੱਥੇ ਹੀ ਖੜੇ ਜੀ।
ਹਲੇ ਨਹੀਂ ਦੱਸਿਆ। ਹੂੰ ਤੇ ਲਾ ਕਿੱਥੇ ਰਹੇ ਸੀ ਸਿਲੰਡਰ ਤੁਸੀਂ?
ਇਹ ਆਪ ਡਾਕਟਰ ਸਾਹਿਬ ਦੇ ਅੰਦਰ ਲਾਇਆ ਸੀ ਬਾਈਕ।
ਦਿਖਾਓਗੇ ਮਾੜਾ ਜਿਹਾ?
ਇਹਦੇ ਨਾਲ ਹੋਰ ਵੀ ਬਹੁਤ ਕੁਛ।
ਤਸਵੀਰਾਂ ਦੇਖ ਸਕਦੇ ਹੋ ਜਿਹੜਾ।
ਸਪੀਡ ਵਧਾਈਓ ਮੜੀ।
ਤੂੰ ਪੁੱਛ ਲੈ ਭਾਪੇ ਨੂੰ ਕਿੱਥੇ ਜਾਣਾ, ਕਿਹੜਾ ਕਿਹੜਾ।
अमन बाबू जी, उनका किराया हो गया यहीं पे।
ਹੁਣ ਕਿਹੜਾ ਚਲਾ? ਉਹ ਉਹੀ ਆ, ਉਹੀ
ਹੋ ਗਿਆ ਚੱਕਰ ਹਨਾ।
ਲੱਗਾ ਜੀ ਪਤਾ।
ਸੋ ਬਿਲਕੁਲ ਦੇਖ ਸਕਦੇ ਹੋ ਕਿ ਵਿਅਕਤੀ ਜਿਹੜਾ ਗੱਡੀ ਦੇ ਕੋਲ ਜਾ ਕੇ ਜਿਹੜਾ ਸਿਲੰਡਰ ਹੈ ਚੱਕ ਲੈਂਦਾ। ਔਰ ਇਸ ਵੇਲੇ ਤਸਵੀਰਾਂ ਤੁਹਾਨੂੰ ਜਿਹੜੀਆਂ ਇੱਕ ਸੌ ਵੀਹ ਫੁੱਟੀ ਰੋਡ ਦੀਆਂ ਸਾਂਝੇ ਕਰ ਰਹੇ, ਜਿੱਥੇ ਕਿ ਸਾਰੀ ਇਹ ਜਿਹੜੀ ਵਾਰਦਾਤ ਹੈ ਹੋਈ ਹੈ। ਸੋ ਤਸਵੀਰ ਜਿਹੜੀ ਕੁੱਲ ਜਿਹੜੀ ਕੱਲ ਵੀ ਜਿਹੜੀ ਇੱਥੇ ਲੁੱਟ ਖੋਹ ਹੋਈ ਹੈ ਪੌਂਠੇ ਵਾਲਿਆਂ ਦੇ ਨਾਲ, ਜਿਹੜੀ ਭਈਆ ਮੰਡੀ ਚੌਂਕ ਦੇ ਵਿੱਚ ਜਿਹੜੀ ਲੁੱਟ ਹੋਈ ਸੀਗੀ, ਔਰ ਅੱਜ ਜਿਹੜੀ ਲੁੱਟ ਹੈ ਇਹ ਤੁਸੀਂ ਦੇਖ ਸਕਦੇ ਹੋ ਕਿ ਤਕਰੀਬਨ ਜਿਹੜੀ ਅੱਧਾ ਪੌਣਾ ਘੰਟਾ ਪਹਿਲਾਂ ਹੋਈ ਹੈ ਔਰ ਇਹਦਾ ਸਿਲੰਡਰ ਇੱਥੋਂ ਚੱਕ ਕੇ ਲੈ ਗਏ ਆ। ਔਰ ਇਹ ਵਿਅਕਤੀ ਹੈ ਜਿਹੜਾ ਗੱਡੀ ਲੈ ਕੇ ਜਿਹੜਾ ਆ ਰਿਹਾ ਸੀ, ਜਿਹਦੇ ਨਾਲ ਜਿਹੜੀ ਸਾਰੀ ਇਹ ਘਟਨਾ ਹੋਈ ਹੈ। ਔਰ ਉਹ ਸਿਲੰਡਰਾਂ ਦੀ ਗੱਡੀ ਜਿਹੜੀ ਭਰੀ ਹੋਈ ਹੈ, ਖੜੀ ਹੋਈ ਹੈ। ਔਰ ਵਿਅਕਤੀ ਦਾ ਕਹਿਣਾ ਕਿ ਮੈਂ ਅੰਦਰ ਜਿਹੜਾ ਸਿਲੰਡਰ ਦੇਣ ਗਿਆ ਸੀ ਤਾਂ ਮਗਰੋਂ ਹੀ ਮੇਰਾ ਜਿਹੜਾ ਸਿਲੰਡਰ ਚੱਕ ਕੇ ਆ ਬੰਦੇ ਰਫੂ ਚੱਕਰ ਹੋ ਗਏ ਆ, ਜਿਹੜੀ ਸਿਲੰਡਰਾਂ ਦੀ ਗੱਡੀ ਖੜੀ ਹੋਈ ਸੀ। ਔਰ ਗੈਸ ਏਜੰਸੀ ਦੇ ਜਿਹੜੇ ਮਾਲਕ ਨੇ, ਉਹ ਕਹਿੰਦੇ ਮੇਰੀ ਉਹਦੇ ਨਾਲ ਵੀ ਗੱਲਬਾਤ ਹੋਈ ਹੈ ਔਰ ਕੰਪਲੇਂਟ ਜਿਹੜੀ ਹੱਲੇ ਇਹਨਾਂ ਨੇ ਪੁਲਿਸ ਥਾਣੇ ਦੇ ਵਿੱਚ ਦੇਣੀ ਹੈ। ਤਾਂ ਵਿਅਕਤੀ ਜਿਹੜੀ ਇੱਥੋਂ ਦੀ ਰਫੂ ਚੱਕਰ ਹੋ ਗਏ ਨੇ। ਸੋ ਇਹਨਾਂ ਕੁ ਤਸਵੀਰਾਂ ਤੋਂ ਲਵਾਂਗੇ ਤੁਹਾਡੇ ਤੋਂ ਅਲਵਿਦਾ। ਤੁਸੀਂ ਖੁਦ ਕਮੈਂਟ ਸੈਕਸ਼ਨ ਵਿੱਚ ਆਪਣੀ ਰਾਏ ਦਿਓ ਕਿ ਕਿੱਦਾਂ ਦਾ ਮਾਹੌਲ ਜਿਹੜਾ ਸ਼ਹਿਰ ਦਾ ਚੱਲ ਰਿਹਾ, ਕਿੱਦਾਂ ਦਾ ਮਾਹੌਲ ਸਾਡੇ ਇਲਾਕੇ ਦਾ ਚੱਲ ਰਿਹਾ। ਇਹ ਦਿਨ ਜਿਹੜੀਆਂ ਲੁੱਟਾਂ ਖੋਹਾਂ, ਚੋਰੀਆਂ ਦੀਆਂ ਵਾਰਦਾਤਾਂ ਲਗਾਤਾਰ ਜਿਹੜੀਆਂ ਵੱਧਦੀਆਂ ਪਈਆਂ, ਲਗਾਤਾਰ ਜਿਹੜਾ ਸਿਲਸਿਲਾ ਜਾਰੀ ਹੈ। ਜਿਹੜੇ ਲੁੱਟਾਂ ਖੋਹਾਂ ਕਰਨ ਵਾਲੇ ਗਰੋਹ ਹੈ, ਜਿਹੜੇ ਵਾਰਦਾਤਾਂ ਕਰਨ ਵਾਲੇ ਗਰੋਹ ਹੈ, ਲਗਾਤਾਰ ਸਰਗਰਮ ਹੋ ਕੇ ਜਿਹੜਾ ਵਾਰਦਾਤਾਂ ਨੂੰ ਅੰਜਾਮ ਦੇ ਰਿਹਾ, ਲਗਾਤਾਰ ਵਾਰਦਾਤਾਂ ਕਰ ਰਿਹਾ, ਜਿਹਦੇ ਨਾਲ ਸ਼ਹਿਰ ਦੇ ਜਿਹੜੇ ਲੋਕ ਹੈ ਉਹ ਆਪਣੇ ਆਪ ਨੂੰ ਜਿਹੜਾ ਠੱਗਿਆ ਠੱਗਿਆ ਮਹਿਸੂਸ ਕਰ ਰਹੇ ਆ, ਆਪਣੇ ਆਪ ਦਾ ਜਿਹੜਾ।